ਸਾਰਾ ਕੁਝ ਹੀ ਕਰਨਾ।
ਬਲੂਨ ਵਾਲਾ ਨਹੀਂ ਕਰਨਾ ਯਾਰ, ਤਾਂ ਐਕਸਟਰਾ ਖਰਚਾ ਜਾਊਗਾ।
ਮਨਾਲੀ ਦੇ ਰਸਤੇ ਤੇ ਹੁਣ ਅਸੀਂ ਉਰੇ ਸਲਾਹਾਂ ਕਰ ਰਹੇ ਹਾਂ ਵੀ ਕੀ ਕੁਛ ਕਰਿਆ ਜਾਵੇ। ਤੇ ਇੱਧਰ ਪ੍ਰੋਡਿਊਸਰ ਹੁਣੀ ਬੈਠੇ ਨੇ ਆਪਣੇ।
2,000 years later.
ਪਿੱਛੇ ਹੈਗੀ ਆ ਜੀ ਫਰੂਟ ਵਾਈਨ। ਇਹ ਅਸੀਂ ਪਤਾ ਕਰਿਆ, ਸਾਨੂੰ ਐਸੀ ਫਰੂਟ ਬੀਅਰ ਵਾਲਾ ਸਿਸਟਮ ਆ, ਪਰ ਇਸ 'ਚ ਅਲਕੋਹਲ ਹੁੰਦੀ ਆ ਮੇਰਾ ਵੀਰ, ਬਚ ਕੇ। ਇੱਕ ਸਾਡਾ ਸਿੰਘ ਅੰਦਰਲੇ ਪਾਸੇ ਬੈਠਾ ਹੈ ਬਈ। ਪ੍ਰੋਡਿਊਸਰ ਹੁਣੀ ਖਾ ਰਹੇ ਨੇ ਪਰੌਂਠੇ ਨਾਲ ਪਿਆਜ਼।
ਹੈਲੋ ਗਾਇਸ,
ਕੋਈ ਨਹੀਂ ਖਾਂਦੇ
ਚਾय ਪੀਣੇ ਨਾ ਕਹਿ ਦੀ ਹੁਣ।
ਬਾਈ। ਚਾਹ ਆ ਚਾਹ ਪਿਆਉਂਗੇ, ਇਹਦੀ ਖਾਲੀ ਹੋਈ ਵੀ ਆ ਹੁਣ। ਇੱਧਰ ਪ੍ਰੋਡਿਊਸਰ ਹੁਣੀ ਤੇ ਜਾਂਦਾ ਜੇ ਕੋਈ ਮੈਨੇ।
ਓਏ ਓਏ ਓਏ,
ਬਾਈ ਕੀ ਹੋਇਆ? ਬਾਈ ਕੀ ਹੋਇਆ?
ਇਮੋਸ਼ਨਲ ਡੈਮੇਜ ਨਾ ਕਰ।
ਬਾਈ ਇਹ ਬੰਦਾ ਮੈਨੂੰ ਕਹਿੰਦਾ ਵੀ ਤੂੰ ਕਾਲਜ ਵਾਲੀਆਂ ਟ੍ਰਿਪ ਵੀ ਕਾਲਜ ਵਾਲੀ ਟ੍ਰਿਪ ਨਾਲ ਆਉਂਦੇ ਆਪਾਂ। ਮੈਂ ਵੀ ਰੀਜਨ ਕਹਿੰਦਾ ਦੀ ਦੇ ਅਸੀਂ ਕਹਿੰਦਾ ਹੌਟ ਏਅਰ ਬਲੂਨ ਚ ਇਕੱਠੇ ਬੈਠਦੇ। ਹੁਣ ਪ੍ਰੋਡਿਊਸਰ ਨਹੀਂ ਸੰਗ ਕੇ ਦੇਗਾ। ਦੱਸ ਯਾਰ, ਪਤਾ ਲੱਗਿਆ ਕਿ ਨਹੀਂ?
ਬਹੁਤ
ਨਹੀਂ ਲੱਗਿਆ, ਨਹੀਂ ਲੱਗਿਆ ਬਾਈ। ਕਿਆ ਬਾਤ ਆ ਬਾਬੇ।
ਉਹ ਸਿੰਘ ਪਲੈਨਿੰਗ ਕਰ ਰਿਹਾ ਉਹਦੀ ਰਾਫਟਿੰਗ ਦੀ।
ਕਰੋ ਜੀ, ਕਰੋ ਕਰੋ।
ਬਾਈ
ਹਾਂ, ਹੈਲਮਟ ਜਿਹੜੇ ਬੰਦੇ ਸਾਡੇ ਬਿਨਾਂ ਪੱਗ ਵਾਲੇ ਨੇ ਉਹਨਾਂ ਵਾਸਤੇ। ਲਓ ਜੀ ਜੈਕਟਾਂ ਦੇਖੋ ਬਈ, ਪ੍ਰੋਡਿਊਸਰ ਹੁਣੀ ਤਿਆਰ ਹੋ ਰਹੇ ਨੇ ਜੈਕਟ ਪਾ ਕੇ। ਉਹ ਬਾਬੇ ਇਹਦਾ ਦਲਜੀਤ ਵਾਲੀ ਉਹ ਫੀਲਿੰਗ ਆਊਗੀ ਮਾੜੀ ਮੱਟੀ।
ਇਹ ਵਲੌਗਰਾਂ ਦੇ ਬਾਈ ਮੈਨੂੰ ਵੀ ਕਲਿੱਪਾਂ ਦੇ ਦੇ ਯਾਰ, ਮੈਂ ਪਾ ਲਵਾਂ
ਹੈ ਸਿੰਘ ਓਏ ਬਾਈ, ਤੈਨੂੰ ਸਪੈਸ਼ਲੀ ਕਰਾ ਸਾਈਨ ਸੋਚ ਸਮਝ ਕੇ ਕਰੀ ਕਿਤੇ ਜ਼ਮੀਨ ਨਾਮ ਹੋ ਜੇ ਤੇਰੀ ਦਿੱਲੀ ਵਾਲੀ।
ਯਾਰ। ਸ਼ਰਟ ਥੋੜੀ ਘੱਟ ਹੈ
ਜੀ। ਹੁਣ ਸਾਡੀਆਂ ਹੋ ਰਹੀਆਂ ਨੇ ਤਿਆਰੀਆਂ ਰਾਫਟਿੰਗ ਦੀਆਂ। ਹੁਣ ਜੇ ਪਊਗਾ ਗੱਡੀ ਆ ਜੂਗੀ, ਟੈਨਸ਼ਨ ਨਾ ਲੈ ਯਾਰ।
ਗੱਡੀ ਆਈ ਨਹੀਂ ਹੈ ਹਜੇ ਫਿਲਹਾਲ ਤਾਂ। ਗੱਡੀ ਆਈ ਨਹੀਂ ਹੈ ਯਾਰ, ਫਿਰ ਵੀ ਆਪਾਂ ਪਹਿਲਾਂ ਹੀ ਤਿਆਰ ਹੋ ਰਹੇ ਆ।
ਕੋਈ ਨੀ ਬਾਈ, ਸਪੀਕਰ ਲੈ ਕੇ ਚੱਲੀਏ ਨਾਲ, ਸਪੀਕਰ ਪਾਣੀ ਨਾ ਪੈ ਜੇ ਬਈ। ਅਸੀਂ ਤਾਂ ਪਹਿਲਾਂ ਫਾਰਮਲ ਸ਼ਰਟਾਂ ਦੇ ਵਿੱਚੋਂ ਦੀ ਪਾ ਲਈ ਸੀ, ਪਰ ਹੁਣ ਪਤਾ ਲੱਗਿਆ ਇਹ ਕਹਿੰਦੇ ਵੀ ਕੱਪੜੇ ਗਿੱਲੇ ਹੋ ਜਾਣਗੇ, ਤਾਂ ਹੁਣ ਸਾਨੂੰ ਐਵੇਂ ਹੀ ਪਾਉਣੀਆਂ ਪੈਣਗੀਆਂ।
ਬਾਈ। ਲਾਈਫ ਜੈਕਟ ਪਾ ਲੈਣ ਤੇ ਕੱਲੀ ਬਾਹਾਂ ਤੇ ਲੰਘ ਗਈ ਬਾਹਾਂ ਬਾਹਾਂ ਹੀ ਨੇ।
ਮੁੰਡੇ ਸਾਡੇ ਪੂਰਾ ਫਨ ਕਰ ਰਹੇ ਨੇ ਜੀ, ਬਲੌਗ ਬਲੂਗ ਬਣਾ ਰਹੇ ਨੇ ਬੈਠੇ ਰਾਫਟਿੰਗ ਵਾਲਿਆਂ ਨਾਲ। ਆ ਬੰਦਾ ਬੜਾ ਘੈਂਟ ਇਹਨਾਂ ਦਾ ਰਾਫਟਿੰਗ ਵਾਲਾ। ਮੁੰਡੇ ਸੋਹਣੇ ਲੱਗ ਰਹੇ ਨੇ ਦੇਖੋ ਸਾਡੇ।
ਆ ਦੇਖ, ਆ ਦੇਖ, ਉਰੇ ਆ, ਉਰੇ ਆ।
ਕੀ ਆ ਬਾਈ, ਕੀ ਆ? ਹਾਂ ਬਾਈ,
ਲੱਗਦਾ ਆਪਾਂ ਨੂੰ ਜੁੱਤੇ ਤਾਰਨੇ ਹੀ ਪੈਣੇ ਆ। ਉਹ ਦੇਖ ਛੇਦ ਜੇ,
ਓਏ ਹਾਂ ਯਾਰ ਬਾਈ, ਨੰਗੇ ਪੈਰੀ ਜਾਣਾ ਪਊ ਮੈਨੂੰ ਲੱਗਦਾ।
ਨੰਗੇ ਪੈਰ ਹੀ ਚੱਲਣਾ ਪੈਣਾ।
ਚੱਲ ਹੁਣ ਅੱਧੇ ਨੰਗੇ ਤਾਂ ਹੋਏਗੇ, ਸਾਰੇ ਹੋ ਜਾਣਗੇ। ਆਹ ਦੇਖੋ ਭੈਣ, ਆਹ ਦੇਖੋ ਬਾਈ, ਅੱਧੇ ਨੰਗੇ ਕਰਾ ਤਾ ਉਹਨੇ ਸਾਨੂੰ।
ਹਾਂ, ਅੱਧੇ ਹੋ ਗਏ, ਪੂਰੇ ਪੂਰੇ ਨਹੀਂ ਹੋਣਾ ਭਰਾਵਾ।
ਹੁਣ ਪੈਂਟ ਗਿੱਲੀ ਹੁੰਦੀ ਹੋ ਜੇ ਬਾਈ, ਪੈਂਟ ਤਾਂ ਆਪਾਂ ਕੱਢ ਨਹੀਂ ਸਕਦੇ। ਓਮਨੀ ਆ ਗਈ, ਓਮਨੀ ਆਪਣੀ ਨਹੀਂ ਹੈਗੀ, ਇਹ ਤਾਂ ਹੋਰ ਆ ਬਾਈ।
ਆਪਣੀ ਨਹੀਂ ਹੈ ਉਹ, ਇਹ ਤਾਂ ਕੰਮ ਹੀ ਔਖਾ ਹੋ ਗਿਆ ਓਏ।
ਜੋ ਮਰਜੀ ਆ ਵੀ ਨਜ਼ਾਰਾ ਪੂਰਾ ਰਾਫਟਿੰਗ ਰੂਫਟਿੰਗ ਦਾ ਉਰੇ। ਬਾਕੀ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ ਜਦੋਂ ਆਪਾਂ ਰਾਫਟਿੰਗ ਕਰੀ। ਪਾਣੀ ਪੂਣੀ ਦਾ ਡਰ ਆ ਯਾਰ ਉਰੇ, ਕਹਿੰਦੇ ਵੀ ਬੂਟਾਂ 'ਚ ਵੀ ਪਾਣੀ ਪੂਣੀ ਪੈ ਜਾਂਦਾ, ਤਾਂ ਅਸੀਂ ਤਾਂ ਸੋਚ ਰਹੇ ਹਾਂ ਉਰੇ ਕੱਢ ਜੀਏ। ਬਸ ਫੋਨ ਬਚਾਉਣਾ ਪਊਗਾ ਆਪਾਂ ਨੂੰ, ਬਾਕੀ ਤਾਂ ਸਭ ਓਕੇ ਆ। ਇਹ ਹੋ ਰਹੀ ਹੈ ਜੀ ਆਪਣੀ ਰਜਿਸਟ੍ਰੇਸ਼ਨ ਰਾਫਟਿੰਗ ਦੇ ਲਈ।
ਮੇਰੇ ਗੱਲ ਪਾ ਦੋ ਸਾਰਿਆਂ ਨੂੰ। ਬਾਰ ਆ ਗਿਆ ਵੀ ਮੈਨੂੰ ਫੋਨ ਕਰਨਾ ਹੈ।
ਬਾਈ ਸਿੰਘ ਤੇਰੀ ਉਮਰ ਕਿੰਨੀ ਆ? ਉਹ ਬਾਈ ਇੱਕ ਵਾਰ ਵੀ ਹੋਈ।
ਉਹ ਜੀ ਹੁਣ ਅਸੀਂ ਹੋਣ ਲੱਗੇ ਹਾਂ ਜਾਣ ਲਈ ਤਿਆਰ, ਪਰ ਅੱਗੇ ਵਾਟਰ ਕਰਕੇ ਵੀ ਪਾਣੀ ਆਪਾਂ ਲਿਜਾ ਨਹੀਂ ਸਕਦੇ ਅੰਦਰ, ਕਿਉਂਕਿ ਇਹਦਾ ਰੀਜ਼ਨ ਆ ਵੀ ਪਾਣੀ 'ਚ ਫੋਨ ਗਿੱਲਾ ਹੋ ਸਕਦਾ।
ਬੰਦੇ ਓਮਨੀ ਮੈਨ ਚ ਚੜਾ ਲੈ ਯਾਰ।
ਤਾਂ ਕਰਕੇ ਹੁਣ ਅਸੀਂ ਰਾਫਟਿੰਗ ਦੀਆਂ ਕਲਿੱਪਾਂ ਕਲੁੱਪਾਂ ਦੇਖਦੇ ਹਾਂ ਵੀ ਕਿਵੇਂ ਹੋਣਗੀਆਂ। ਵੈਸੇ ਮੁਸ਼ਕਲ ਆ। ਕਹਿੰਦੇ ਇੱਥੇ ਓਮਨੀ ਮੈਨਾਂ ਦਾ ਰਾਜ ਚੱਲਦਾ ਜੀ। ਹੁਣ ਅਸੀਂ ਪਹੁੰਚ ਗਏ ਹਾਂ ਰਾਫਟਿੰਗ ਦੇ ਸਟਾਰਟਿੰਗ ਪੁਆਇੰਟ ਤੇ। ਥੱਲੇ ਹਜੇ ਇੱਥੇ ਪਾਣੀ ਦਾ ਥ੍ਰਿਲਿੰਗ ਜਿਹਾ ਪੂਰਾ, ਤੇ ਅਸੀਂ ਇੱਥੇ ਫੋਟੋ ਫੋਟੋ ਖਿੱਚ ਲਈਏ। ਦੇਖੋ ਹੋ ਗਈਆਂ ਸਾਡੀਆਂ ਫੋਟੋ ਬੜੀਆ ਜੀ। ਹੁਣ ਅਸੀਂ ਚੱਲਣ ਲੱਗੇ ਹਾਂ ਥੱਲੇ, ਪੂਰੀ ਭੀੜ ਆ ਕਹਿੰਦੇ।
ਵੀਰੇ ਹੁਣ ਤਾਂ ਇੱਕੋ ਗੱਲ ਆ, ਵਿਜੇ ਹੋ ਜਾਂ ਵੀਰ ਗਤੀ।
चलो वीडियो स्टार्ट है, चलो गेट डाउन गेट डाउन। इधर देखो, हाई करो। कैसा लग रहा है Kullu Manali river rafting?
ਪੂਰਾ ਜੀ ਪੂਰਾ ਆਨੰਦ ਨਗਰ ਵਾਲਾ।
ਓਏ ਭਾਈ ਬੋਲਵਾ ਆ ਗਈ, ਬੋਲਵਾ।
ਰਿਵਰ rafting ਕਰ ਰਹੇ ਆ
There is a first time for everything.
ਐਵੇਂ ਹੀ ਚੱਲਾਂਗੇ।
ਬਾਈ। ਓਏ ਓਏ ਖੜ ਜਾ ਓਏ, ਤੀਜਾ ਦਿਨ ਆ ਟ੍ਰਿਪ ਜੇ ਬਾਈ।
सभी को दो कैमरा, सभी को, सभी को बारी बारी।
ਓਏ ਇੱਧਰ ਤਾਂ ਦਿਖਾ ਸਿੰਘ
ਪਿੱਛੇ ਪਿੱਛੇ ਘੁਮਾਈ ਚੱਲੋ।
ਬਾਈ। ਓਏ ਕਰ ਆ ਰਿਹਾ ਸਵਾਦ ਬਾਈ।
ਉਹ ਆ ਗਿਆ ਸਵਾਦ ਫੇਰ।
ਇਹ ਹਮਲਾ ਬੜਾ ਕਿੱਦਾਂ ਕਰਦੇ ਪਿੱਛੋਂ
Hello, this is Charanjit Singh.
ਉਹ ਮਿਲ ਗਈ ਵੇ।
ਬਾਈ। ਇਹ ਸਾਡਾ ਤੀਜਾ ਦਿਨ ਆ ਟ੍ਰਿਪ ਤੇ, ਤੇ
ਤੀਜੇ ਦਿਨ ਹੀ ਅਸੀਂ ਪਾਣੀ ਵਿੱਚ।
ਤੀਜੇ ਦਿਨ ਹੀ ਪਾਣੀ ਵਿੱਚ
ਆ ਵੀਰ ਨੇ ਸਾਡੇ ਕਸ਼ਹਿਰੇ ਤੱਕ ਵੀ ਗਿੱਲੇ ਕਰਤੇ।
ਬਾਈ। ਸਾਨੂੰ ਕੋਈ ਵੋਲਵੋ ਨਹੀਂ ਲੈਣ ਆਈ, ਅਸੀਂ ਆਪ ਹੀ ਪਹੁੰਚ ਗਏ।
ਭਾਈ, there is a first time for everything.
Everything
ਭਾਈ, ਇੱਕੋ ਨਾ ਲਗਾ ਮੇਰੇ ਮਨ ਚ।
अभी तो बहुत आगे जाना है, पिक्चर बाकी है, मगरमच्छ भी है।
ਓ ਭਾਈ
ਬਾਈ। ਕੱਚੇ ਵਾਲਾ ਨਹੀਂ ਦੇਖਣਾ ਬਾਈ, ਤਾਂ ਕੱਚੇ ਜੀ ਵੱਢ ਕੇ ਦਿਖਾਣ ਲੱਗਾ ਜੀ ਮਗਰਮੱਛ।
स्टार्ट है भाई, स्टार्ट है यार, कैमरा स्टार्ट है यार।
ਕੀ ਕਹਿਣਾ ਸੀਗਾ
लो पकड़ो, तुसी पकड़ो, लो बोलो कुछ, क्या बोलना है?
ਦੇਖ, ਮੈਨੂੰ ਬਣਾ, ਮੈਂ ਬੋਲਦਾ, ਮੈਂ ਕਰਦਾ। ਭਾਈ, ਕੋਚ ਸਾਹਿਬ ਕੁਝ ਕਹਿਣਗੇ ਤੁਹਾਡੇ ਲਈ।
ਉਹ ਬਈ ਤੁਸੀਂ ਕਦੇ ਇਦਾਂ ਦੀ ਰਾਫਟਿੰਗ ਨਹੀਂ ਕੀਤੀ ਹੋਏਗੀ।
ਓਏ ਹਮਲਾ ਕਿਹੜਾ ਕਰਦਾ ਹੈ ਬਾਈ? ਅਨਐਕਸਪੈਕਟਡ ਨਾ ਕਰਿਆ ਕਰੋ।
ਬੜੀਆ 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 ਸਵਾਦ ਆ ਗਿਆ।
ਓਏ ਆ ਜਾਓ।
ਮੈਂ ਜਾਊਂਗਾ।
छोड़ो रस्सी, चलो खींचो इनको, ऐसे खींचो भाई, खींचो मेरी तरह। ऐसे नहीं यार भाई, शोल्डर में पकड़ो।
ਨਹੀਂ ਨਹੀਂ, ਹਲੇ ਨਹੀਂ ਆਉਂਦਾ ਮੈਂ।
अरे आजा, पत्थर आने वाला है।